ਦਾ ਮੇਰਾ ਸਟਰਗਲ ਆ ਇਹ, ਅ, ਲੋਕਾਂ ਨੂੰ ਦਿਖਦਾ ਘੱਟ ਆ। ਸੋ ਅਸੀਂ ਜਗਦੇ ਚਮਕਦੇ ਜ਼ਿਆਦਾ ਦਿਖਦੇ ਆ, ਤੇ ਪਰ ਮੇਰੀ ਮਿਹਨਤ ਹੈ ਕਿ ਮੈਂ ਦਿਨ ਰਾਤ ਇੱਕ ਕਰਕੇ ਗਾਇਆ, ਕਮਾਇਆ ਔਰ ਫਿਰ ਸੋ ਮਿਹਨਤ ਕਰੋ ਤੇ ਮਿਹਨਤ ਨਾਲ ਸਾਰਾ ਕੁਛ ਆ। ਤੁਸੀਂ ਫਿਰ ਕੁਛ ਵੀ ਪਾਓ, ਗੋਲਡ ਪਾਓ, ਡਾਇਮੰਡ ਪਾਓ, ਗੱਡੀਆਂ ਲਿਆਓ, ਹਨਾ, ਐਸ਼ ਕਰਾਓ, ਕੁਛ ਵੀ ਕਰੋ, ਪਰ ਤੁਸੀਂ ਆਪਣੀ ਹੱਕ ਦੀ ਕਮਾਈ ਦਾ ਔਰ ਮਿਹਨਤ ਦਾ, ਔਰ ਇਹਦੇ ਲਈ ਮਿਹਨਤ ਚਾਹੀਦੀ ਹੈ। ਬਿਨਾਂ ਮਿਹਨਤ ਕੁਛ ਵੀ ਤੁਸੀਂ ਨਹੀਂ ਅਚੀਵ ਕਰ ਸਕਦੇ। ਸੋ ਬਹੁਤ ਮਿਹਨਤ ਕੀਤੀ ਹੈ ਮੈਂ। ਮਾਂ-ਬਾਪ ਦਾ ਕਦੋਂ ਪਤਾ ਲੱਗਦਾ, ਹਨਾ, ਜਾਂ ਵੱਡਿਆਂ ਦਾ ਕਦੋਂ ਪਤਾ ਲੱਗਦਾ? ਜਦੋਂ ਤੁਹਾਡੇ ਖੁਸ਼ੀ ਦਾ ਮਾਹੌਲ ਹੁੰਦਾ ਘਰ 'ਚ, ਉਦੋਂ ਤੁਹਾਡਾ ਦਿਲ ਕਹਿੰਦੇ ਫਟ ਜਾਂਦਾ ਕਿ ਹਾਂ, ਅੱਜ ਸਾਡੇ ਬਾਪ ਹੁੰਦਾ, ਸਾਡੀ ਮਾਂ ਹੁੰਦੀ, ਸਾਨੂੰ ਚੰਗਾ ਲੱਗਣਾ ਸੀ। ਪੁੰਨ ਦਾ ਕੰਮ ਆ ਜਿਹਨੂੰ ਕਹਿੰਦੇ ਕੰਨਿਆਦਾਨ ਮੰਨਿਆ ਗਿਆ, ਬਹੁਤ ਵੱਡਾ ਦਾਨ ਆ। ਸੋ ਬੀਬੀ ਹਮੇਸ਼ਾ ਗਰੀਬ ਕੁੜੀਆਂ ਦੇ ਵਿਆਹ ਕਰਦੇ ਆ ਤੇ ਅਸੀਂ ਜਿੰਨੇ ਜੋਗੇ ਹੈਗੇ ਆ, ਅਸੀਂ ਨਾਲ ਖੜਦੇ ਆ ਕੇ।
ਵਿਆਹ ਤੇ ਆਏ ਹੋ ਪੁਸ਼ਪਾ ਮਾਨ ਦੇ, ਕੀ ਕਹਿਣਾ ਚਾਹੁੰਦੇ ਹੋ? ਮਤਲਬ ਬੱਚੀਆਂ ਦੇ ਉਹਨਾਂ ਨੇ ਵਿਆਹ ਕਰੇ ਨੇ, ਕਿਉਂਕਿ ਤੁਸੀਂ ਵੀ ਇੱਕ ਕੁੜੀ ਹੋ ਤਾਂ ਤੁਸੀਂ ਜਾਣ ਸਕਦੇ ਹੋ ਕਿ ਇੱਕ ਕੁੜੀਆਂ ਦੇ ਲਈ ਬਹੁਤ ਔਖਾ ਹੁੰਦਾ ਚੀਜ਼ਾਂ ਨੂੰ ਮੈਨੇਜ ਕਰਨਾ।
ਆ ਅ, ਬਸ ਕੁੜੀ ਹੋ ਕੇ ਸਮਝ ਸਕਦੀ ਹਾਂ ਮੈਂ ਕਿ ਕੀ ਅ, ਕੁੜੀਆਂ ਦੇ ਦਿਲ ਦੇ ਵਿੱਚ ਹੁੰਦਾ ਹੈ ਵਿਆਹ ਨੂੰ ਲੈ ਕੇ। ਸੋ ਚਾਅ ਵੀ ਹੁੰਦਾ, ਚਾਅ ਦੇ ਨਾਲ ਇੱਕ ਦੁੱਖ ਵੀ ਹੁੰਦਾ ਕਿ ਆਪਣਾ ਘਰ ਛੱਡਣਾ ਪੈਂਦਾ, ਬੇਗਾਨੇ ਘਰ ਜਾਣਾ ਪੈਂਦਾ। ਸੋ ਅ, ਬੀਬੀ ਬਹੁਤ ਅੱਛਾ ਪੁੰਨ ਦਾ ਕੰਮ ਆ ਜਿਹਨੂੰ ਕਹਿੰਦੇ ਕੰਨਿਆਦਾਨ ਮੰਨਿਆ ਗਿਆ, ਬਹੁਤ ਵੱਡਾ ਦਾਨ ਆ। ਸੋ ਬੀਬੀ ਹਮੇਸ਼ਾ ਗਰੀਬ ਕੁੜੀਆਂ ਦੇ ਵਿਆਹ ਕਰਦੇ ਆ ਤੇ ਅਸੀਂ ਜਿੰਨੇ ਜੋਗੇ ਹੈਗੇ ਆ, ਅਸੀਂ ਨਾਲ ਖੜਦੇ ਆ ਕੇ। ਸੋ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਐਂਡ ਗੋਡ ਬਲੈਸ।
ਅੱਛਾ, ਜਿਵੇਂ ਮਾਤਾ ਜੀ ਨੇ ਤਾਂ ਔਖਾ ਵੇਲਾ ਵੇਖਿਆ, ਤੁਸੀਂ ਵੀ ਦੇਖਿਆ ਹੋਣਾ ਕਿ ਜਿਹੜੀਆਂ ਕੁੜੀਆਂ ਤੁਹਾਡੇ ਵਰਗੀਆਂ ਹੀ ਨੇ, ਤਾਂ ਇਹਨਾਂ ਨੂੰ ਤੁਸੀਂ ਆਪਣੇ ਜੋ ਇਮੇਜਿਨ ਕਰਦੇ ਹੋ ਵੀ? ਕਿਉਂਕਿ
ਹਾਂਜੀ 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 ਮੈਂ ਕੁੜੀਆਂ ਸਾਰੀਆਂ ਇੱਕੋ ਜਿਹੀਆਂ ਹੁੰਦੀਆਂ, ਬਸ ਅਮ, ਇੱਕੋ ਜਿਹੇ ਹੁੰਦੇ ਨੇ ਸਾਰੇ। ਮਾਂ-ਬਾਪ ਲਈ ਬੱਚੇ ਸਾਰੇ ਇੱਕੋ ਜਿਹੇ ਹੁੰਦੇ ਨੇ, ਕੁੜੀਆਂ ਇੱਕੋ ਜਿਹੇ ਹੁੰਦੀਆਂ।
ਜਿਵੇਂ ਬਹੁਤ ਸਾਰੀਆਂ ਕੁੜੀਆਂ ਹੋਣਗੀਆਂ, ਜਿਵੇਂ ਇੱਕ ਕੁੜੀ ਮੈਨੂੰ ਦੱਸਿਆ ਵੀ ਉਹਦੇ ਮਦਰ ਫਾਦਰ ਨਹੀਂ ਹੈਗੇ ਸੀ, ਤਾਂ ਜਦੋਂ ਤੁਹਾਡਾ ਵਿਆਹ ਹੋਇਆ ਜਾਂ ਤੁਹਾਡੀਆਂ ਭੈਣਾਂ ਦੇ ਵਿਆਹ ਵੀ ਕੀਤੇ ਤਾਂ ਉਦੋਂ ਵੀ ਫਾਦਰ ਹੈ ਨਹੀਂ ਸੀ, ਤਾਂ ਉਹ ਦੁੱਖ ਇੱਕੋ ਜਿਹਾ ਹੀ ਹੁੰਦਾ।
ਹਾਂਜੀ ਹਾਂਜੀ ਇਹ ਤਾਂ ਹੈ। ਇਹ ਇਹ ਉਹ ਕਹਿੰਦੇ ਨਾ ਕਿ ਅਮ, ਮਾਂ-ਬਾਪ ਦਾ ਕਦੋਂ ਪਤਾ ਲੱਗਦਾ, ਹਨਾ, ਜਾਂ ਵੱਡਿਆਂ ਦਾ ਕਦੋਂ ਪਤਾ ਲੱਗਦਾ? ਜਦੋਂ ਤੁਹਾਡੇ ਖੁਸ਼ੀ ਦਾ ਮਾਹੌਲ ਹੁੰਦਾ ਘਰ 'ਚ, ਉਦੋਂ ਤੁਹਾਡਾ ਦਿਲ ਕਹਿੰਦੇ ਫਟ ਜਾਂਦਾ ਕਿ ਹਾਂ, ਅੱਜ ਸਾਡੇ ਬਾਪ ਹੁੰਦਾ, ਸਾਡੀ ਮਾਂ ਹੁੰਦੀ, ਸਾਨੂੰ ਚੰਗਾ ਲੱਗਣਾ ਸੀ। ਸੋ ਸਾਰੇ ਮਿਸ ਕਰਦੇ ਨੇ, ਇਹ ਰਿਸ਼ਤਾ ਹੀ ਇੱਦਾਂ ਦਾ। ਸੋ ਹਮੇਸ਼ਾ ਰੱਬ ਸਾਰਿਆਂ ਦੇ ਮਾਂ-ਬਾਪ ਨੂੰ ਸਲਾਮਤ ਰੱਖੇ। ਸੋ ਖੁਸ਼ ਰਹੋ, ਆਬਾਦ ਰਹੋ, ਬਸ।
ਬਸ ਆਖਰੀ ਸਵਾਲ ਹੈ, ਮਾਤਾ ਅੱਜ ਬਹੁਤ ਪੀਕ ਤੇ ਨੇ, ਮਤਲਬ ਮਾਤਾ ਤੁਹਾਡੇ ਨਾਲੋਂ ਜ਼ਿਆਦਾ ਮਾਤਾ ਨੂੰ ਵੀ ਲੋਕੀ ਸੈਲਫੀਆਂ ਲੈਂਦੇ ਨੇ, ਤਾਂ ਇਹ ਦਿਨ ਲਿਆਉਣ ਦੇ ਲਈ ਜਿਹੜੀ ਅਫਸਾਨਾ ਦੀ ਮਿਹਨਤ ਆ, ਅੱਜ ਇੰਨਾ ਪਿਆਰ ਦਿੰਦੇ ਨੇ, ਤਾਂ ਇੱਕ ਉਹ ਦਿਨ ਵੀ ਸੀਗੇ ਜਦੋਂ ਅਸੀਂ ਤੁਹਾਡੀ ਸਟਰਗਲ ਤੁਹਾਡੇ ਮੂੰਹੋਂ ਸੁਣੀ ਹੋਈ ਹੈ, ਤਾਂ ਅੱਜ ਜਦੋਂ ਤੁਹਾਡੇ ਮਾਤਾ ਮਹਿੰਗੇ ਮਹਿੰਗੇ ਸੂਟ, ਮਹਿੰਗੀਆਂ ਮਹਿੰਗੀਆਂ ਗੱਡੀਆਂ 'ਚ ਹੁੰਦੇ ਨੇ, ਤਾਂ ਇੱਕ ਧੀ ਤੁਹਾਨੂੰ ਵੀ ਗੋਲਡ ਸਟਾਰ ਕਹਿੰਦੇ ਨੇ, ਤਾਂ ਇਹ ਸਾਰਾ ਕਿਵੇਂ ਲੱਗਦਾ?
ਆ ਮੇਰਾ ਡ੍ਰੀਮ ਸੀਗਾ ਕਿ ਅ, ਅੱਛੇ ਦਿਨ ਲਿਆਉਣੇ ਆ। ਸੋ ਸਾਰਿਆਂ ਦਾ ਹੀ ਹੁੰਦਾ। ਸੋ ਮਿਹਨਤ ਕਰੋ ਤੇ ਮਿਹਨਤ ਨਾਲ ਸਾਰਾ ਕੁਛ ਆ। ਤੁਸੀਂ ਫਿਰ ਕੁਛ ਵੀ ਪਾਓ, ਗੋਲਡ ਪਾਓ, ਡਾਇਮੰਡ ਪਾਓ, ਗੱਡੀਆਂ ਲਿਆਓ, ਹਨਾ, ਐਸ਼ ਕਰਾਓ, ਕੁਛ ਵੀ ਕਰੋ, ਪਰ ਤੁਸੀਂ ਆਪਣੀ ਹੱਕ ਦੀ ਕਮਾਈ ਦਾ ਔਰ ਮਿਹਨਤ ਦਾ, ਔਰ ਇਹਦੇ ਲਈ ਮਿਹਨਤ ਚਾਹੀਦੀ ਹੈ। ਬਿਨਾਂ ਮਿਹਨਤ ਕੁਛ ਵੀ ਤੁਸੀਂ ਨਹੀਂ ਅਚੀਵ ਕਰ ਸਕਦੇ। ਸੋ ਬਹੁਤ ਮਿਹਨਤ ਕੀਤੀ ਹੈ ਮੈਂ, ਬਾਰਾਂ ਸਾਲ ਦਾ ਮੇਰਾ ਸਟਰਗਲ ਆ ਇਹ, ਅ, ਲੋਕਾਂ ਨੂੰ ਦਿਖਦਾ ਘੱਟ ਆ। ਸੋ ਅਸੀਂ ਜਗਦੇ ਚਮਕਦੇ ਜ਼ਿਆਦਾ ਦਿਖਦੇ ਆ, ਤੇ ਪਰ ਮੇਰੀ ਮਿਹਨਤ ਹੈ ਕਿ ਮੈਂ ਦਿਨ ਰਾਤ ਇੱਕ ਕਰਕੇ ਗਾਇਆ, ਕਮਾਇਆ ਔਰ ਫਿਰ ਆਪਣੇ ਤੇ ਹੰਢਾ ਰਹੇ, ਔਰ ਹੰਢਾਉਣਾ ਵੀ ਜ਼ਰੂਰੀ ਹੈ ਕਿਉਂਕਿ ਟਾਈਮ ਵਾਹਿਗੁਰੂ ਨੇ ਦਿੱਤਾ, ਉਹ ਉਹਦੀ ਰਜ਼ਾ 'ਚ ਰਹਿ ਰਹੇ ਆ ਤੇ ਵਾਹਿਗੁਰੂ ਤੋਂ ਵੱਡਾ ਕੋਈ ਨਹੀਂ ਆ। ਹਰੇਕ ਹਰੇਕ ਨੂੰ ਰੰਗ ਭਾਗ ਲਾਵੇ, ਇਹ ਦੁਆ ਕਰਦੇ ਆ ਬਸ।
Thank you. Okay okay okay, thank.
Thank you so much, thank you. ਉਹਨਾਂ ਥੋੜੀ ਪ੍ਰੋਬਲਮ ਆ ਬਹੁਤ।
ਨਹੀਂ ਨਹੀਂ, ਮੈਂ ਸਾਡਾ।